ਇਸ ਪਿੰਡ ਵਿੱਚ ਕੋਈ ਪੰਚਾਇਤੀ ਜਗ੍ਹਾ ਦੇ ਉੱਤੇ ਜਿਹੜਾ ਐਨਕਰੋਚਮੈਂਟ ਕਰਕੇ ਤੇ ਇਨ ਕੰਸਟਰਕਸ਼ਨ ਜਿਹੜੀ ਬਣਾਈ ਹੋਈ ਆ, ਤੇ ਉਹ ਉਹਨਾਂ ਨੇ ਉਸ ਵਿੱਚ ਜਿਹੜਾ ਪ੍ਰੋਪਰ ਪ੍ਰੋਸੀਜਰ ਅਡਾਪਟ ਕਰਕੇ ਤੇ ਸਾਨੂੰ ਇਹ ਲਿਖਿਆ ਸੀਗਾ ਕਿ ਇਹਦੇ ਵਿੱਚ ਸਾਨੂੰ ਅਸੀਂ ਇਹਨੂੰ ਰਿਮੂਵ ਕਰਾਉਣੀ ਹੈ। punjab sarkar ਵੱਲੋਂ ਇੱਕ ਜਿਹੜੀ ਸੇਫ ਪੰਜਾਬ ਹੈਲਪਲਾਈਨ ਜਿਹੜੀ ਉਹ ਸਟਾਰਟ ਕੀਤੀ ਗਈ ਆ। ਕੋਈ ਵੀ ਕਾਲ ਕਰਤਾ ਜਿਹੜਾ ਗੱਲ ਕਰਦਾ, ਕੋਈ ਇਨਫੋਰਮੇਸ਼ਨ ਦਿੰਦਾ ਕਿਸੇ ਰਿਲੇਟਡ, ਉਹਦੇ ਵਿੱਚ ਜਿਹੜਾ ਕਾਲਰ ਦੀ ਜਿਹੜੀ ਆਇਡੈਂਟੀਟੀ ਬਿਲਕੁਲ ਜਿਹੜੀ ਉਹ ਕੌਨਫੀਡੈਂਸ਼ੀਅਲ ਰੱਖੀ ਜਾਂਦੀ ਹੈ। ਬੇਝਿਜਕ ਹੋ ਕੇ ਸਾਨੂੰ ਜਿਹੜਾ ਤੁਸੀਂ ਇਸ ਮਾਧਿਅਮ ਰਾਹੀਂ ਵੀ ਸਾਨੂੰ ਕੋਈ ਬੰਦਾ ਨਸ਼ਾ ਤਸਕਰੀ ਕਰਦਾ ਵਾ, ਉਹਦੇ ਬਾਰੇ ਸਾਨੂੰ ਤੁਸੀਂ ਇਨਫੋਰਮੇਸ਼ਨ ਦੇਵੋ, ਅਸੀਂ ਉੱਤੇ ਜਿਹੜੀ ਤੁਰੰਤ ਕਾਰਵਾਈ ਕਰਾਂਗੇ। ਅੱਜ ਅਸੀਂ ਪਿੰਡ ਪਾਸਲਾ, ਥਾਣਾ ਜਿਹੜਾ ਨੂਰਮਹਿਲ, ਇੱਥੇ ਖੜੇ ਆ। ਇੱਥੇ ਪਿੰਡ ਦੇ ਵਿੱਚ ਇੱਕ ਸਾਨੂੰ ਕੁਝ ਦੇਰ ਪਹਿਲੇ ਜਿਹੜਾ BDPO Rurka Kalan ਵੱਲੋਂ ਜਿਹੜਾ ਇੱਕ ਲੈਟਰ ਰਿਸੀਵ ਹੋਇਆ ਸੀ, ਜਿਹਦੇ ਵਿੱਚ ਉਹਨਾਂ ਇਹ ਲਿਖਿਆ ਸੀ ਕਿ ਇਸ ਪਿੰਡ ਦੇ ਵਿੱਚ ਇੱਕ ਜਸਵਿੰਦਰ ਕੌਰ ਜੱਸੀ ਤੇ ਉਸ ਦਾ ਜਿਹੜਾ ਹਸਬੰਡ ਪਰਮਿੰਦਰ, ਉਹਦੇ ਵੱਲੋਂ ਇਸ ਪਿੰਡ ਵਿੱਚ ਕੋਈ ਪੰਚਾਇਤੀ ਜਗ੍ਹਾ ਦੇ ਉੱਤੇ ਜਿਹੜਾ ਐਨਕਰੋਚਮੈਂਟ ਕਰਕੇ ਤੇ ਇਨ ਕੰਸਟਰਕਸ਼ਨ ਜਿਹੜੀ ਬਣਾਈ ਹੋਈ ਆ, ਤੇ ਉਹ ਉਹਨਾਂ ਨੇ ਉਸ ਵਿੱਚ ਜਿਹੜਾ ਪ੍ਰੋਪਰ ਪ੍ਰੋਸੀਜਰ ਅਡਾਪਟ ਕਰਕੇ ਤੇ ਸਾਨੂੰ ਇਹ ਲਿਖਿਆ ਸੀਗਾ ਕਿ ਇਹਦੇ ਵਿੱਚ ਸਾਨੂੰ ਅਸੀਂ ਇਹਨੂੰ ਰਿਮੂਵ ਕਰਾਉਣੀ ਹੈ ਤੇ ਇਹਦੇ ਵਿੱਚ ਪੁਲਿਸ ਮਦਦ ਮੁਹੱਈਆ ਕੀਤੀ ਜਾਵੇ। ਸੋ ਅੱਜ ਅਸੀਂ ਇੱਥੇ ਜਿਹੜੇ ਆਪਣੀ ਇਹਨਾਂ ਨੂੰ ਨਾਲ ਸਾਡੇ ਪੰਚਾਇਤੀ ਵਿਭਾਗ ਦੇ ਅਫਸਰ ਨੇ, ਐਗਜ਼ੈਕਟਿਵ ਮੈਜਿਸਟਰੇਟ ਹੈ ਅਤੇ ਸਾਡੇ ਜਿਹੜੀ ਸਾਡੀ JALANDHAR ਥਾਣੇ ਦੀ police ਹੈ ਜਿਹੜੀ, ਉਹ ਅਸੀਂ ਨਾਲ ਇਹਨਾਂ ਨੂੰ ਪ੍ਰੋਵਾਈਡ ਕੀਤੀ ਹੈ ਕਿ ਇੱਥੇ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਲਈ। ਸੋ ਇਸ ਜਗ੍ਹਾ ਤੇ ਅੱਜ ਜਿਹੜਾ ਆ ਕੇ ਤੇ ਸਿਵਲ ਐਡਮਿਨਿਸਟ੍ਰੇਸ਼ਨ ਨੇ ਜਿਹੜਾ ਇਹਨੂੰ ਰਿਮੂਵ ਕਰਾਤਾ, ਜਿਹੜਾ ਐਨਕਰੋਚਮੈਂਟ ਕੀਤੀ ਸੀਗੀ। ਸੋ ਇਸ ਤਰ੍ਹਾਂ ਕਰਕੇ ਜਿਹੜੀ ਜਸਵਿੰਦਰ ਕੌਰ ਹੈ, ਇਹਦਾ ਇੱਕ ਕ੍ਰਿਮੀਨਲ ਬੈਕਗ੍ਰਾਉਂਡ ਹੈ। ਇਹਦੇ ਖਿਲਾਫ ਜਿਹੜੇ 6 ਮੁਕੱਦਮੇ ਨੇ ਟੋਟਲ ਕੇਸ ਜਿਹੜੇ ਇਹਦੇ NDPS act ਨੇ 6, ਇੱਕ ਮੁਕੱਦਮਾ ਇਹਦੇ ਤੇ ਜਿਹੜਾ ਮਰਡਰ ਦਾ ਕੇਸ ਦਰਜ ਹੈ। ਸੋ ਇਹ ਜਿਹੜੀ ਘਰੋਂ ਕਾਫੀ ਦੇਰ ਤੋਂ ਜਿਹੜੀ ਇਹ ਮਿਸਿੰਗ ਐਬਸੈਂਟ ਹੈ। ਸੋ ਅਸੀਂ ਇਸ ਦੇ ਵਿੱਚ ਪਿੱਛੇ ਵੀ ਇਹਦੇ ਲੱਗੇ ਹੋਏ ਹਾਂ, ਅਸੀਂ ਜਲਦੀ ਹੀ ਇਹਨੂੰ ਜਿਹੜਾ ਗ੍ਰਿਫਤਾਰ ਕਰ ਲਾਂਗੇ। ਸੋ ਸਾਡੇ ਵੱਲੋਂ ਇਹੀ ਹੈ ਅਪੀਲ ਸਾਰੇ ਲੋਕਾਂ ਨੂੰ ਕਿ ਜਿਹੜੀ ਕਿ punjab sarkar ਵੱਲੋਂ ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ ਵਿੱਢੀ ਆ, ਉਹਦੇ ਵਿੱਚ ਤੁਸੀਂ ਵੱਧ ਚੜ੍ਹ ਕੇ ਸਹਿਯੋਗ ਦਿਓ, ਸਾਨੂੰ ਜਿਹੜੀ ਜੋ ਵੀ ਇਨਫੋਰਮੇਸ਼ਨ ਹੁੰਦੀ ਹੈ ਉਹ ਸ਼ੇਅਰ ਕਰੋ। ਇਹਦੇ ਉੱਤੇ ਅਸੀਂ ਜਿਹੜਾ punjab sarkar ਵੱਲੋਂ ਇੱਕ ਜਿਹੜੀ ਸੇਫ ਪੰਜਾਬ ਹੈਲਪਲਾਈਨ ਜਿਹੜੀ ਉਹ ਸਟਾਰਟ ਕੀਤੀ ਗਈ ਆ, ਉਹਦੇ ਵਿੱਚ ਜਿਹੜਾ ਕੋਈ ਵੀ ਕਾਲ ਕਰਤਾ ਜਿਹੜਾ ਗੱਲ ਕਰਦਾ, ਕੋਈ ਇਨਫੋਰਮੇਸ਼ਨ ਦਿੰਦਾ ਕਿਸੇ ਰਿਲੇਟਡ, ਉਹਦੇ ਵਿੱਚ ਜਿਹੜਾ ਕਾਲਰ ਦੀ ਜਿਹੜੀ ਆਇਡੈਂਟੀਟੀ ਬਿਲਕੁਲ ਜਿਹੜੀ ਉਹ ਕੌਨਫੀਡੈਂਸ਼ੀਅਲ ਰੱਖੀ ਜਾਂਦੀ ਹੈ। ਸੋ ਬੇਝਿਜਕ ਹੋ ਕੇ ਸਾਨੂੰ ਜਿਹੜਾ ਤੁਸੀਂ ਇਸ ਮਾਧਿਅਮ ਰਾਹੀਂ ਵੀ ਸਾਨੂੰ ਕੋਈ ਬੰਦਾ ਨਸ਼ਾ ਤਸਕਰੀ ਕਰਦਾ ਵਾ, ਉਹਦੇ ਬਾਰੇ ਸਾਨੂੰ ਤੁਸੀਂ ਇਨਫੋਰਮੇਸ਼ਨ ਦੇਵੋ, ਅਸੀਂ ਉੱਤੇ ਜਿਹੜੀ ਤੁਰੰਤ ਕਾਰਵਾਈ ਕਰਾਂਗੇ।